ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਪੁਲਿਸ ਦੇ ਨਵੇਂ ਕਦਮਾਂ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਹੈ। ਹਾਈ ਕੋਰਟ ਨੇ ਕਿਹਾ ਕਿ ਡਰੱਗਜ਼ ਖਿਲਾਫ ਪ੍ਰਦਰਸ਼ਨ ਦੇ ਆਧਾਰ ਤੇ ਐਸਐਚਓ ਤੋਂ ਲੈ ਕੇ ਐਸਐਸਪੀ ਦੇ ਮੁਲਾਂਕਣ ਕਰਨਾ ਸਮਾਜ ਲਈ ਬਹੁਤ ਹੀ ਖਤਰਨਾਕ ਹੈ। ਹਾਈ ਕੋਰਟ ਦੀ ਇਹ ਟਿੱਪਣੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦੇ ਉਸ ਫੈਸਲੇ ਤੇ ਆਈ ਹੈ, ਜਿਹਦੇ 'ਚ ਇਹ ਜ਼ਿਕਰ ਕੀਤਾ ਗਿਆ ਸੀ ਕਿ ਨਸ਼ਿਆਂ ਦੇ ਖਿਲਾਫ ਛੇੜੀ ਗਈ ਜੰਗ ਦੇ ਤਹਿਤ ਐਸਐਚਓ ਤੋਂ ਲੈ ਕੇ ਐਸਐਸਪੀ ਦੇ ਪ੍ਰਦਰਸ਼ਨ ਦੇ ਆਧਾਰ ਤੇ ਮੁਲਾਂਕਣ ਕੀਤਾ ਜਾਊਗਾ, ਤੇ ਇਹ ਹਾਈ ਕੋਰਟ ਵੱਲੋਂ ਟਿੱਪਣੀ ਆ, ਜਿਸ ਕਰਕੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਇਸ ਨਵੇਂ ਫੈਸਲੇ ਨੂੰ ਲੈ ਕੇ ਸਮਾਜ ਨੂੰ ਚਿੰਤਾ ਵਿੱਚ ਪਾ ਦਿੱਤਾ, ਤਾਂ ਜੋ ਹਾਈ ਕੋਰਟ ਨੂੰ ਇਹ ਜਿਹੜੀ ਟਿੱਪਣੀ ਕਰਨੀ ਪਈ ਹੈ। ਖਬਰ ਛਪੀ ਹੈ ਦੈਨਿਕ ਜਾਗਰਣ ਤੇ ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ ਪੰਜਾਬ ਪੁਲਿਸ ਦੇ ਨਵੇਂ ਕਦਮਾਂ ਤੇ ਹਾਈ ਕੋਰਟ ਨੇ ਕਿਹਾ, ਡਰੱਗਜ਼ ਖਿਲਾਫ ਪ੍ਰਦਰਸ਼ਨ ਦੇ ਆਧਾਰ ਤੇ ਮੁਲਾਂਕਣ ਖਤਰਨਾਕ। ਪੰਜਾਬ ਪੁਲਿਸ ਦੇ ਐਸਐਸਪੀ ਅਤੇ ਥਾਣਾ ਮੁਖੀਆਂ ਦੀ ਪ੍ਰਦਰਸ਼ਨ ਮੁਲਾਂਕਣ ਰਿਪੋਰਟ ਇਸ ਆਧਾਰ ਉੱਤੇ ਤਿਆਰ ਕੀਤੀ ਜਾਵੇਗੀ ਕਿ ਉਹਨਾਂ ਨੇ ਡਰੱਗ ਖਿਲਾਫ ਮੁਹਿੰਮ ਵਿੱਚ ਕਿੰਨੀਆਂ ਗ੍ਰਿਫਤਾਰੀਆਂ ਕੀਤੀਆਂ ਹਨ ਅਤੇ ਕਿੰਨੀ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਦੀ ਬਰਾਮਦਗੀ ਕੀਤੀ ਹੈ। ਪਿਛਲੇ ਦਿਨੀ ਪੰਜਾਬ ਦੇ ਡੀਜੀਪੀ gaurav ਯਾਦਵ ਦੇ ਹਵਾਲੇ ਨਾਲ ਪ੍ਰਕਾਸ਼ਿਤ ਇਸ ਰਿਪੋਰਟ ਦਾ ਨੋਟਿਸ ਲੈਂਦੇ ਹੋਏ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਉੱਤੇ ਸਖਤ ਇਤਰਾਜ਼ ਜ਼ਾਹਰ ਕੀਤਾ ਹੈ ਅਤੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਅਜਿਹਾ ਕਦਮ ਰਾਜ ਵਿੱਚ ਇੱਕ ਅੱਤਿਆਚਾਰੀ ਸਥਿਤੀ ਪੈਦਾ ਕਰੇਗਾ, ਜਿੱਥੇ ਨਿਰਦੋਸ਼ ਲੋਕਾਂ ਨੂੰ ਝੂਠੇ ਮਾਮਲਿਆਂ ਵਿੱਚ ਫਸਾ ਕੇ ਕੇਵਲ ਅੰਕੜੇ ਪੂਰੇ ਕਰਨ ਲਈ ਹੀ ਬਲੀ ਦਾ ਬੱਕਰਾ ਬਣਾਇਆ ਜਾਵੇਗਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਸੰਦੀਪ ਮੌਦਗਿਲ ਨੇ ਟਿੱਪਣੀ ਕਰਦਿਆਂ ਕਿਹਾ ਕਿ ਜਿੱਥੋਂ ਤੱਕ ਪੰਜਾਬ ਦੀ ਮੌਜੂਦਾ ਸਥਿਤੀ ਦੀ ਗੱਲ ਹੈ, ਡਰੱਗਜ਼ ਖਿਲਾਫ ਚਲਾਈ ਜਾ ਰਹੀ ਮੁਹਿੰਮ ਸਵਾਗਤਯੋਗ ਹੈ, ਪਰ ਜਦੋਂ ਪੁਲਿਸ ਅਫਸਰਾਂ ਦੇ ਪ੍ਰਦਰਸ਼ਨ ਦਾ ਮੁਲਾਂਕਣ ਸਿਰਫ ਟੀਚੇ ਪੂਰੇ ਕਰਨ ਆਧਾਰ ਉੱਤੇ ਹੀ ਕੀਤਾ ਜਾਵੇਗਾ, ਤਾਂ ਕੋਰਟ ਨੂੰ ਇਹ ਕਹਿਣ 'ਚ ਕੋਈ ਸੰਕੋਚ ਨਹੀਂ ਹੈ ਕਿ ਇਹ ਦ੍ਰਿਸ਼ਟੀਕੋਣ ਵਹਿਸ਼ੀ ਸਥਿਤੀ ਨੂੰ ਜਨਮ ਦੇਵੇਗਾ। ਕੋਰਟ ਨੇ ਫੈਸਲੇ ਤੇ ਚਿੰਤਾ ਜ਼ਾਹਰ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੀ ਇਨਸੈਂਟਿਵ ਆਧਾਰਿਤ ਪੁਲਿਸਿੰਗ, ਜਿਸ ਵਿੱਚ ਸਿਰਫ ਅੰਕੜਿਆਂ ਦੀ ਪੂਰਤੀ ਉੱਤੇ ਹੀ ਜ਼ੋਰ ਦਿੱਤੇ ਜਾਵੇਗਾ, ਇੱਕ ਇਨਾਮ ਵਰਗੀ ਵਿਵਸਥਾ ਬਣ ਜਾਵੇਗੀ। ਇਸ ਦਾ ਸਿੱਟਾ ਇਹ ਹੋਵੇਗਾ ਕਿ ਡਰੱਗਜ਼ ਵਪਾਰ ਤੇ ਲਗਾਮ ਕੱਸਣ ਦੀ ਬਜਾਏ ਇਹ ਨੀਤੀ ਉਸ ਨੂੰ ਹੋਰ ਤੇਜ਼ ਗਤੀ ਨਾਲ ਫੈਲਾਉਣ ਵਿੱਚ ਮਦਦਗਾਰ ਬਣ ਜਾਵੇਗੀ, ਕਿਉਂਕਿ ਫੋਕਸ ਸਿਰਫ ਗਿਣਤੀ ਪੂਰੀ ਕਰਨ ਉੱਤੇ ਹੀ ਹੋਵੇਗਾ।
ਕੋਰਟ ਨੇ ਮੰਨਿਆ ਕਿ ਡਰੱਗਜ਼ ਦੀ ਸਮੱਸਿਆ ਨਾਲ ਨਿਪਟਣਾ ਅਤੀ ਜ਼ਰੂਰੀ ਹੈ, ਪਰ ਟੀਚਾ ਆਧਾਰਿਤ ਪੁਲਿਸਿੰਗ ਲਈ ਸਥਿਤੀ ਹੋਰ ਵਿਗੜ ਸਕਦੀ ਹੈ। ਅਦਾਲਤ ਨੇ ਕਿਹਾ ਕਿ ਇਸ ਤਰ੍ਹਾਂ ਦੀ ਵਿਵਸਥਾ ਪੁਲਿਸ ਅਫਸਰਾਂ ਨੂੰ ਆਪਣੀ ਸ਼ਕਤੀ ਦੀ ਦੁਰਵਰਤੋਂ ਕਰਨ ਲਈ ਪ੍ਰੇਰਿਤ ਕਰੇਗੀ, ਜਿਸ ਨਾਲ ਕਾਨੂੰਨ ਦਾ ਉਦੇਸ਼ ਹੀ ਖਤਮ ਹੋ ਜਾਵੇਗਾ। ਇਹ ਟਿੱਪਣੀ ਕੋਰਟ ਨੇ ਇੱਕ ਜ਼ਮਾਨਤ ਪਟੀਸ਼ਨ ਉੱਤੇ ਸੁਣਵਾਈ ਕਰਦਿਆਂ ਕੀਤੀ ਹੈ। ਇਹ ਮਾਮਲਾ ਬਾਈ ਅਪ੍ਰੈਲ ਵੀਹ ਸੌ ਚੌਵੀ ਨੂੰ N D P S act ਵਿੱਚ ਮੋਹਾਲੀ ਜ਼ਿਲ੍ਹੇ ਦੇ ਸੈਕਟਰ ਉਨਾਸੀ ਦੇ ਥਾਣੇ ਵਿੱਚ ਦਰਜ ਹੋਇਆ ਸੀ। ਮੁਲਜ਼ਮ ਨੂੰ ਜ਼ਮਾਨਤ ਦਿੰਦੇ ਹੋਏ ਜਸਟਿਸ ਮੌਦਗਿਲ ਨੇ ਇਸ ਗੱਲ ਉੱਤੇ ਵੀ ਗੌਰ ਕੀਤਾ ਕਿ ਮੁਕੱਦਮੇ 'ਚ ਗੈਰ ਜ਼ਰੂਰੀ ਦੇਰੀ ਹੋ ਰਹੀ ਹੈ, ਜੋ ਮੁਲਜ਼ਮ ਦੇ ਅਧਿਕਾਰਾਂ ਦੀ ਉਲੰਘਣਾ। ਹੁਣ ਸਵਾਲ ਸਭ ਤੋਂ ਵੱਡਾ ਇਹ ਆ ਕਿ ਜਿਹੜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਟਿੱਪਣੀ ਕੀਤੀ ਗਈ ਆ, ਉਸ ਟਿੱਪਣੀ ਤੋਂ ਬਾਅਦ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕੀ ਰੁਖ ਅਖਤਿਆਰ ਕਰਦੀ ਹੈ, ਕਿਉਂਕਿ ਖਬਰ ਦੇ ਹਵਾਲੇ ਨਾਲ ਜਿਹੜਾ ਇਹ ਮਸਲਾ ਹਾਈ ਕੋਰਟ ਵਿੱਚ ਪਹੁੰਚਿਆ ਕਿ ਜਿਹੜੇ ਹੁਣ ਅਫਸਰਾਂ ਦੇ ਐਸ ਐਚ ਓ ਤੋਂ ਲੈ ਕੇ ਐਸ ਐਸ ਪੀ ਤੱਕ ਦੇ ਅਫਸਰਾਂ ਦੇ ਜਿਹੜਾ ਪ੍ਰਦਰਸ਼ਨ ਆ, ਉਹਨਾਂ ਦੀ ਕਾਰਗੁਜ਼ਾਰੀ ਇਸ ਗੱਲ ਤੇ ਮੁਲਾਂਕਣ ਕੀਤੀ ਜਾਏਗੀ ਕਿ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਕਿੰਨੀਆਂ ਮੁਕੱਦਮੇ ਦਰਜ ਕੀਤੇ ਨੇ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਕਿੰਨਾ ਨਸ਼ੀਲੇ ਜਿਹੜੇ ਸਮਾਨ ਨੇ ਉਹ ਕਿੰਨੇ ਬਰਾਮਦ ਕੀਤੇ ਨੇ, ਜਿਸ ਤੇ ਹੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਮਾਨਯੋਗ ਜੱਜ ਵੱਲੋਂ ਇਹ ਜਿਹੜੀ ਜਸਟਿਸ ਵੱਲੋਂ ਟਿੱਪਣੀ ਕੀਤੀ ਗਿਆ, ਉਸ ਟਿੱਪਣੀ ਦੇ ਨਾਲ ਸਮੁੱਚਾ ਸਮਾਜ ਵੀ ਹਿੱਲ ਗਿਆ ਕਿ ਆਖਰ ਜਿਹੜੇ ਪੁਲਿਸ ਨੂੰ ਅਗਰ ਇੱਦਾਂ ਦੇ ਅਧਿਕਾਰਾਂ ਦੀ ਵਰਤੋਂ ਮਿਲ ਗਈ ਤਾਂ ਲਾਜ਼ਮੀ ਤੌਰ ਤੇ ਦੁਰਵਰਤੋਂ ਵੀ ਹੋ ਸਕਦੀ ਹੈ, ਕਿਉਂਕਿ ਫਿਰ ਪੁਲਿਸ ਜਿਹੜੇ ਨੇ ਅਧਿਕਾਰੀ ਉਹ ਨੰਬਰ ਬਣਾਉਣ ਦੀ ਖਾਤਰ ਕਈਆਂ ਨੂੰ ਜਿਹੜੇ ਨੇ ਉਹ ਮੁਕੱਦਮੇ ਦਰਜ ਕਰ ਸਕਦੇ ਨੇ, ਕਿਉਂਕਿ ਪਹਿਲਾਂ ਵੀ ਨੰਬਰ ਵਧਾਉਣ ਦੀ ਖਾਤਰ ਪੁਲਿਸ ਨੇ ਬਹੁਤ ਜ਼ਿਆਦਾ ਫਰਜ਼ੀ ਅੰਕੜੇ ਪੇਸ਼ ਕੀਤੇ ਨੇ, ਫਰਜ਼ੀ ਮੁਕਾਬਲਿਆਂ ਨਾਲ ਵੀ ਪੁਲਿਸ ਦੀ ਜਿਹੜੀ ਵਰਦੀ ਤੇ ਦਾਗ ਲੱਗੇ ਹੋਏ ਨੇ। ਤੇ ਅਜਿਹੀ ਸਥਿਤੀ ਦੇ ਵਿੱਚ ਇਹ ਨਾ ਹੋਵੇ ਕਿ ਨਸ਼ਾ ਖਾਣ ਵਾਲੇ ਜਿਹੜੇ ਲੋਕ ਵਿਕਟਮ ਨੇ ਉਹਨਾਂ ਨੂੰ ਹੀ ਅਕਿਊਜ਼ ਮੰਨ ਕੇ, ਦੋਸ਼ੀ ਮੰਨ ਕੇ ਗਿਣਤੀ ਜਿਹੜੀ ਕੇਸਾਂ ਦੀ ਉਹ ਵਧਾਈ ਜਾਵੇ ਤੇ ਜਿਹੜੇ ਨਸ਼ਿਆਂ ਦੀ ਬਰਾਮਦਗੀ ਆ ਉਹ ਵੀ ਵੱਧ ਤੋਲੀ ਮੋਲੀ ਜਾਵੇ। ਹੁਣ ਫਿਲਹਾਲ ਦੇਖਦੇ ਹਾਂ ਕਿ ਜਿਹੜੀ ਹਾਈ ਕੋਰਟ ਦੇ ਜਸਟਿਸ ਵੱਲੋਂ ਟਿੱਪਣੀ ਆਈ ਆ, ਉਸ ਟਿੱਪਣੀ ਨੂੰ ਲੈ ਕੇ ਪੰਜਾਬ ਸਰਕਾਰ ਕੀ ਜਿਹੜਾ ਨਵੇਂ ਕਦਮ ਬਣਾਏ ਨੇ ਨਸ਼ੇ ਰੋਕਣ ਨੂੰ ਲੈ ਕੇ, ਉਹਨਾਂ ਕਦਮਾਂ ਤੇ ਰੋਕ ਲਾਏਗੀ ਜਾਂ ਕੁਝ ਉਸ ਕਦਮਾਂ ਦੇ ਵਿੱਚ ਚੁੱਕੇ ਗਏ ਕਦਮਾਂ ਦੇ ਵਿੱਚ ਸੁਧਾਰ ਕਰੇਗੀ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।